ਜਿਹੜੇ ਵੀਰਾਂ ਨੇ ਐਤਕੀ ਸਰਫੇਸ ਸੀਡਰ ਨਾਲ ਕਣਕ ਬਿਜਾਈ ਕਰਨੀ ਆ, ਉਹ ਯਾਰ ਇੱਕ ਦੋ ਗੱਲਾਂ ਦਾ ਪਹਿਲਾਂ ਹੀ ਖਿਆਲ ਰੱਖਿਓ। ਆਪਾਂ ਨੇ ਪਿਛਲੇ ਸਾਲ ਬਿਜਾਈ ਕਰੀ ਤੀ ਇਹਦੇ ਨਾਲ। ਪਹਿਲਾਂ ਮੈਂ ਮਲਚਿੰਗ ਵਿਧੀ ਵਾਲੀ ਬੀਜਦਾ ਤੀ, ਛਿੱਟਾ ਮਾਰ ਕੇ ਕਟਰ ਫੇਰੀਦਾ ਤੀ। ਪਿਛਲੇ ਸਾਲ ਆਪਾਂ ਸਰਫੇਸ ਸੀਡਰ ਨਾਲ ਬੀਜੀ ਤੀ, ਵਧੀਆ ਰਿਜ਼ਲਟ ਆ। ਆ ਹੈਗੀ ਆਪਣੀ ਇੱਕ ਸੌ ਛੱਬੀ ਵੈਰਾਈਟੀ। ਇੱਥੇ ਆਪਾਂ ਨੇ ਸਰਫੇਸ ਸੀਡਰ ਨਾਲੇ ਮਸ਼ੀਨ ਨਾਲੇ ਕਣਕ ਬੀਜਣੀ ਆ। ਪਿਛਲੇ ਸਾਲ ਛਿਆਲੀ ਸੰਤਾਲੀ ਕਿਲੋ ਬੀ ਪਿਆ ਤੀ, ਪਚਵੰਜਾ ਕੁ ਕਿਲੋ ਪਿਆ ਤੀ ਆਪਣਾ ਡਾਈ। ਡਾਈ ਤਾਂ ਯਾਰ ਚਲੋ ਸੱਠ ਪੈਂਹਠ ਪੈਣਾ ਚਾਹੀਦਾ। ਕਣਕ ਦਾ ਬੀ ਵੀ ਆਪਾਂ ਦੇ ਪੰਜਾਹ ਕਿਲੋ ਹੀ ਰੱਖੀਏ ਫੇਰ ਠੀਕ ਆ, ਪੰਜਾਹ ਤੋਂ ਘੱਟ ਪਾਇਓ ਨਾ। ਆਪਾਂ ਨੂੰ ਕਿਸੇ ਮਹਿਕਮੇ ਵਾਲੇ ਨੇ ਮੈਨੂੰ ਤਾਂ ਲੱਗਦਾ ਨਹੀਂ ਹਜੇ ਤੱਕ ਕਿਸੇ ਕੈਂਪ 'ਤੇ ਸਮਝਾਇਆ ਹੋਵੇ ਗੱਲਾਂ। ਇਹ ਤਾਂ ਆਪਾਂ ਨੇ ਜੱਟਾਂ ਨੇ ਤਜਰਬੇ ਕਰਨੇ ਨੇ ਖੇਤ 'ਚ। ਸਾਡੀ ਜੀਰੀ ਅੱਜ ਮੀਂਹ ਟਿਕਿਆ ਹੀ, ਪਤਾ ਨਹੀਂ ਕਿੱਧਰੋਂ ਆ ਗਿਆ। ਹੁਣ ਦੇਖ ਲਓ ਮੌਸਮ ਸਾਫ਼ ਆ। ਆਹ ਛੱਬੀ ਵਰਾਇਟੀ, ਇੱਕ ਸੌ ਛੱਬੀ ਵੈਰਾਈਟੀ ਤੇ ਅੱਜ ਜਾਂਦੀ ਆ ਢੈਂਦੀ। ਤੇ ਇੱਕ ਤਾਂ ਯਾਰ ਮਸ਼ੀਨ ਦੇ ਮਗਰ ਆਪਾਂ ਐਮ ਐਸ ਨਾ ਲਵਾਈਏ ਤਾਂ ਵਧੀਆ ਗੱਲ ਆ, ਕਿਉਂ ਇੱਕ ਸੌ ਛੱਬੀ ਵੈਰਾਈਟੀ ਦੀ ਪਰਾਲੀ ਘੱਟ ਆ, ਫਿਰ ਦਾਣਾ ਢੱਕ ਨਹੀਂ ਹੋਣਾ ਪਿੱਛੇ ਸਰਫੇਸ ਸੀਡਰ ਨਾਲ ਕਣਕ ਬੀਜੀ ਹੋਈ ਦਾ। ਤੇ ਇੱਕ ਥੱਲੇ ਉਹਦੀ ਚਾਦਰ ਵਿਛ ਜਾਣੀ ਆ। ਜੇ ਦੂਜੀ ਆਪਣੇ ਕੋਲ ਜੀਰੀ ਵੀ ਆ ਇੱਕ ਸੌ ਦਸ ਕੋਈ ਵੀ ਆ, ਉਹਦੀ ਥੱਲੇ ਚਾਦਰ ਵਿਛ ਜਾਣੀ ਆ, ਉਹਦੇ ਉੱਤੇ ਦਾਣਾ ਰਹੂ ਤੁਹਾਡਾ। ਉਹਦੇ ਜਿਹਦੇ ਪਰਾਲੀ ਜ਼ਿਆਦੇ ਆ ਖੇਤ 'ਚ, ਉਹ ਮਸ਼ੀਨ ਏ ਤਿੰਨ ਚਾਰ ਇੰਚ ਉੱਪਰ ਚੱਕ ਲਿਓ ਯਾਰ, ਆਪੇ ਪਰਾਲੀ ਦਾ ਟੋਕਾ ਘੱਟ ਜਾਣਾ। ਖਰਚਾ ਘੱਟ ਆ, ਤਿੰਨ ਸਾਢੇ ਤਿੰਨ ਲੀਟਰ ਡੀਜ਼ਲ ਲੱਗਦਾ ਇਹਦੇ 'ਚ। ਇੱਕ ਆ ਵੀ ਟਰੈਕਟਰ ਨੂੰ ਥੋੜ੍ਹਾ ਜਿਹਾ ਸਲੋ ਚਲਾਇਓ, ਭਜਾਉਣ ਦੀ ਲੋੜ ਨਹੀਂ। ਕਈ ਵੀਰਾਂ ਦੇ ਪਿਛਲੇ ਸਾਲ ਮੈਂ ਦੇਖਿਆ, ਉਹਨਾਂ ਦਾ ਗੇੜਾ ਇਹੀ ਪਤਾ ਲੱਗਦਾ ਵੀ ਦੂਜੇ ਖੁੰਝੇ 'ਤੇ ਪਹੁੰਚ ਗਿਆ। ਉਹ ਕੰਮ ਨਾ ਕਰਿਓ। ਮੈਂ ਟਰੈਕਟਰ ਦੇ ਇੰਜਣ ਦੇ ਗੇੜੇ ਨੌ ਸੌ ਚੱਕਰਾਂ 'ਤੇ ਚਲਾਇਆ ਤੀ, ਬਹੁਤ ਵਧੀਆ ਬਿਜਾਈ ਰਹੀ ਹੈ, ਕੋਈ ਦਾਣਾ ਨਹੀਂ ਇਕੱਠਾ ਹੋਇਆ। ਥੋੜ੍ਹੀ ਬਹੁਤੀ ਬੀਜ ਕੇ ਦੇਖਿਓ ਜ਼ਰੂਰ। ਅਗਲੇ ਸਾਲ ਤੁਸੀਂ ਸਾਰੀ ਬੀਜੋਗੇ। ਆਪਣੇ ਸੰਗਤਪੁਰੇ ਚੱਲ ਜਾਓ, ਸਮਰਾਲਾ ਬਲਾਕ 'ਚ ਦਿਲਬਾਗ ਹੋਣੀ ਦੋ ਤਿੰਨ ਘਰਾਂ ਨੇ ਬੀਜੀ ਹੋਈ ਸੀਗੀ, ਬੌਂਦਲੀ ਪਿੰਡ ਚਲੇ ਜਾਂਦੇ ਉੱਥੇ ਵੀ ਸੀਗੀ, ਆਪਣੇ ਮੁੱਤਿਓਂ ਪਿੰਡ ਹਰਵਿੰਦਰ ਸਿੰਘ ਦੇ ਠੀਕ ਹੈ ਪੱਚੀ ਕਿੱਲੇ, ਯਾਨੀ ਸਮਰਾਲਾ ਬਲਾਕ 'ਚ ਸਾਰੇ ਨਾਲੋਂ ਵੱਧ ਬਿਜਾਈ ਸੀਗੀ। ਐਤਕੀ ਸਾਡਾ ਬਲਾਕ ਥੋੜ੍ਹਾ ਜਿਹਾ ਪ੍ਰਚਾਰ ਕੰਨੀਓਂ ਦਬਿਆ ਹੋਇਆ, ਮਹਿਕਮੇ ਵਾਲਿਆਂ ਨੇ ਥੋੜ੍ਹਾ ਜਿਹਾ ਜ਼ੋਰ ਨਹੀਂ ਮਾਰਿਆ ਜ਼ਿਮੀਂਦਾਰਾਂ ਨੂੰ ਸਮਝਾਉਣ ਦਾ, ਪਰ ਜਿਹੜੇ ਜ਼ਿਮੀਂਦਾਰਾਂ ਨੇ ਕਣਕ ਦੀ ਬਿਜਾਈ ਦੇਖੀ ਆ, ਚਾਹੇ ਸਰਬਰਪੁਰ, ਚਾਹੇ ਬੌਂਦਲੀ, ਮੁੱਤਿਓਂ, ਚਾਹੇ ਸਾਡੇ ਦੇਖੀ ਇੱਥੇ ਪੜੌਦੀ, ਉਹ ਜ਼ਰੂਰ ਬੀਜਣਗੇ। ਪਰ ਜਿਹੜੇ ਬੰਦਿਆਂ ਨੇ ਬਿਜਾਈ ਹੋਈ ਨਹੀਂ ਦੇਖੀ, ਉਹ ਥੋੜ੍ਹਾ ਜਿਹਾ ਨਵੀਂ ਮਸ਼ੀਨ ਤੋਂ ਡਰਦਾ ਹੀ ਹੁੰਦਾ ਅਗਲਾ ਯਾਰ। ਫਾਇਦੇ 'ਚ ਆ ਯਾਰ, ਇੱਕ ਇਹਦੇ 'ਚ ਇਹੀ ਆ, ਪਹਿਲਾ ਪਾਣੀ ਥੋੜ੍ਹਾ ਜਿਹਾ ਪਤਲਾ ਰੱਖਿਓ। ਮੈਂ ਤਾਂ ਇਹੀ ਰਾਏ ਦਿੰਦਾ ਵੀਰ, ਇੱਕੋ ਜਿਹੜਾ ਆਪਣੇ ਹਲ ਆਉਂਦਾ ਉਹ ਪੰਜ ਚਾਰ ਗੇੜੇ ਲਾ ਦਿਓ ਵਿੱਚ, ਤਾਂ ਕਿ ਪਾਣੀ ਖੇਤ 'ਚ ਖੜ੍ਹੇ ਨਾ। ਆਲੂ ਬੀਜਦੇ ਨੇ ਜਿਹੜੇ ਖੇਤਾਂ 'ਚ ਵੀਰ, ਉਹ ਤਾਂ ਫੇਰਦੇ ਹੀ ਫੇਰਦੇ ਆ, ਆਪਾਂ ਵੀ ਇਹਦੇ ਦੋ ਚਾਰ ਗੇੜੇ ਲਾ ਦਈਏ, ਵਧੀਆ ਗੱਲ ਆ। ਇੱਕ ਦੋ ਕਿੱਲੇ ਬੀਜ ਕੇ ਦੇਖਿਓ, ਗਾਹਾਂ ਨੂੰ ਤੁਹਾਨੂੰ ਪਤਾ ਲੱਗ ਜੂ। ਪਰ ਮਹਿਕਮੇ ਵਾਲੇ ਯਾਰ ਸੁੱਤੇ ਪਏ ਨੇ ਇਸ ਟਾਈਮ, ਕਿਸੇ ਨੇ ਪ੍ਰਚਾਰ ਨਹੀਂ ਕਰਿਆ ਬਿਲਕੁਲ ਹੀ।